ਤਦ ਰੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਹੋਈ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਕੇਂਦਰ ਸਰਕਾਰ ਖਿਲਾਫ ਈਡੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਾਂ ਉੱਥੇ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕਈ ਵਿਧਾਇਕ ਤੇ ਮੰਤਰੀਆਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ ਹੈ ਦੂਜੇ ਪਾਸੇ ਅੰਮ੍ਰਿਤਸਰ ਦੀ ਫੋਕਲ ਪੁਆਇੰਟ ਵਿਖੇ ਪ੍ਰਵਾਸੀ ਵਰਕਰਾਂ ਵੱਲੋਂ ਵੀ ਅਰਵਿੰਦ ਕੇਜਰੀਵਾਲ ਦੇ ਹੱਕ ਵਿੱਚ ਪੈਦਲ ਮਾਰਚ ਕੀਤਾ ਗਿਆ ਹੈ ਅਜਿਹਾ ਕਿ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਰਾਸ਼ਟਰੀ ਬਿਹਾਰ ਵਿਕਾਸ ਕਮੇਟੀ ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਅਰਵਿੰਦ ਕੇਜਰੀਵਾਲ ਦੀ ਸੋਚ ਉੱਤੇ ਪ੍ਰਭਾਵਿਤ ਨੇ ਅਤੇ 2014 ਤੋਂ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੇ ਹੋਏ। ਅਤੇ ਉੱਥੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਕਿ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਰੋਸ ਹੈ ਉੱਥੇ ਹੀ ਉਹਨਾਂ ਦੇ ਮਨ ਦੇ ਵਿੱਚ ਵੀ ਪੂਰਾ ਹੋ ਗਿਆ। ਵਿਕਾਸ ਮੰਚ ਰਜਿਸਟਰਡ ਪੰਜਾਬ ਜੀ ਅੱਜ ਦਾ ਸਾਡਾ ਇਹ ਮਕਸਦ ਹੈ ਕਿ ਸਾਡਾ ਕਿਉਂਕਿ ਸਾਡੀ ਜੇ ਸੰਸਥਾ ਹੈ ਇਹ 2014 ਦੇ ਵਿੱਚ ਮਤਲਬ ਉਹਨਾਂ ਨਾਲ ਕੇਂਦੀਵਾਲ ਸਾਹਿਬ ਦੇ ਘਰ ਉੱਥੇ ਇਹਨਾਂ ਨੂੰ ਜੁਆਇਨ ਕੀਤਾ ਸੀ ਜਾਂ ਜੁਆਇਨ ਕਰਾਇਆ ਸੀ ਉਸ ਵੇਲੇ ਸਾਡੇ ਜਿਹੜੇ ਹੈਗੇ ਸੀ ਸੰਸਥਾਪਕ ਉਹ ਹੈਗੇ ਸੀ ਨਾਲ ਹੀ ਮੇਰਾ ਸਾਥੀ ਸੀ ਉਹ ਮਤਲਬ ਭਗਤ ਜੀ ਤੇ ਅਸੀਂ ਉਦੋਂ ਉਹਨਾਂ ਦੀ ਸੋਚ ਦੇਖੀ ਸੀ ਉਹਨਾਂ ਦੀ ਸੋਚ ਬਹੁਤ ਚੰਗੀ ਹੈ ਉਹਨਾਂ ਦੀ ਸੋਚ ਗਰੀਬਾਂ ਵਾਸਤੇ ਆ ਉਹਨਾਂ ਦੀ ਸੋਚ ਜਾਂਦੇ ਸੀ ਕਿ ਗਰੀਬਾਂ ਦੇ ਬੱਚੇ ਪੜ ਜਾਣ ਉਹਨਾਂ ਦੀ ਇਹ ਸੋਚ ਹੈ ਇਹ ਇਨਰ ਹੈਲਥ ਇਸ਼ੂ ਕੋਈ ਨਾ ਮਤਲਬ ਕਰਵੇ ਇਹ ਸਾਰੇ ਰਿਮੂਵ ਹੋ ਜਾਣ ਵਧੀਆ ਵਧੀਆ ਹਸਪਤਾਲ ਬਣਾ ਦਿੱਤੇ ਜਾਣ ਬਾਕੀ ਬੱਤੀ ਫ੍ਰੀ ਹੋ ਜਾਵੇ ਪਾਣੀ ਫ੍ਰੀ ਹੋ ਜਾਵੇ ਇਸ ਕਰਕੇ ਅੱਜ ਦੂਸਰੀਆਂ ਸਰਕਾਰਾਂ ਜਿਹੜੀਆਂ ਨਾ ਉਹ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਨੂੰ ਅੰਦਰ ਕਰ ਗਈਆਂ ਇਸ ਕਰਕੇ ਅਸੀਂ ਚਾਹੁੰਦੇ ਜਦੋਂ ਸਾਡੀ ਸੁਪਰੀਮੋ ਨੂੰ ਹੱਥ ਪਿਆ ਤੇ ਇਸ ਕਰਕੇ ਸਾਡਾ ਵਰਕਰ ਵੀ ਜਿਹੜਾ ਨਾ ਅਸੀਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਬਾਹਰ ਆ ਗਏ ਹੁਣ ਅਸੀਂ ਇਹ ਜਿਹੜਾ ਇੱਥੋਂ ਲੈ ਕੇ ਤੇ 골ਡਨ ਗੇਟ ਤੱਕ ਸਾਡੇ ਮਤਲਬ ਨਹਿਰ ਤੋਂ ਲੈ ਕੇ 골ਡਨ ਗੇਟ ਤੱਕ ਸਾਡਾ ਮਾਰਕ ਪੈਦਲ ਮਾਰਚ ਹੋਏਗਾ ਉਸ ਤੋਂ ਬਾਅਦ ਜੇ ਅਗਰ ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰੇਗੀ ਤੇ ਉਸ ਤੋਂ ਅਗਲਾ ਜਿਹੜਾ ਸਾਡਾ ਹੈ ਉਹ ਦਿੱਲੀ ਹੋਏਗਾ ਕਿ ਦਿੱਲੀ ਜਾ ਕੇ ਵੀ ਪ੍ਰਦਰਸ਼ਨ ਕੀਤਾ ਪ੍ਰਦਰਸ਼ਨ ਬਿਲਕੁਲ ਦੀ ਪ੍ਰਦਰਸ਼ਨ ਕਰਾਂਗੇ ਅੱਜ ਕਿੰਨੀ ਕ ਗਿਣਤੀ ਚ ਅੱਜ 2000 ਉਸ ਤੋਂ ਬਾਅਦ 3 ਗੁਣਾ ਚੱਲੇਗਾ ਜੀ ਸਾਡਾ ਕੀ ਲੱਗਦਾ ਕਿ ਪੂਰਾ ਦਬਾਅ ਬਣੇਗਾ ਤੁਹਾਡੇ ਮਾਰ ਪੂਰਾ ਜੀ ਕਿਉਂ ਨਹੀਂ ਸਾਡੇ ਜਦੋਂ ਵਰਕਰ ਦਾ ਦਬਾਅ ਬਣ ਗਿਆ ਤੇ ਫਿਰ ਤੋਂ ਸਾਰੇ ਕੁਝ ਹੈ ਵਰਕਰ ਖੁਦ ਆ ਗਿਆ ਬਾਹਰ ਹੁਣ ਵਰਕਰ ਇਹ ਕਰਕੇ ਹੁਣ ਬਾਹਰ ਆਣਾ ਹੀ ਪੈਗਾ ਸਾਰੇ ਵਰਕਰਾਂ ਨੂੰ ਜੀ ਇਹ ਆਪਾਂ ਮੋਰਚਾ ਕੱਢ ਰਹੇ ਆ ਸਾਡੀ ਆਮ ਪਾਰਟੀ ਦੀ ਆਮ ਵਰਕਰ ਸਾਡੇ ਨੇ ਬਹੁਤ ਥੱਕਾ ਹੋ ਰਿਹਾ ਆਮ ਪਾਰਟੀ ਨਾਲ ਕਿਉਂਕਿ ਇਮਾਨਦਾਰ ਸਰਕਾਰ ਸਾਡੀ ਚੱਲਣ ਨਹੀਂ ਦੇ ਰਹੀ ਠੀਕ ਹੈ ਜੀ ਇਹਦੇ ਕਰਕੇ ਅਸੀਂ ਮੋਰਚਾ ਕੱਟਦੇ ਪਏ ਆ ਜਿੱਥੋਂ ਤੱਕ ਹੋਏਗਾ ਸਾਡਾ ਉਥੋਂ ਫੋਕਲ ਪੈਂਟ ਤੋਂ ਲੈ ਕੇ ਗੋਲਡਨ ਗੇਟ ਤੱਕ ਆਪਾਂ ਕਰਾਂਗੇ ਦੂਸਰਾ ਸਾਡਾ ਟਾਰਗੇਟ ਹੋਏਗਾ ਦਿੱਲੀ ਤੱਕ ਦਾ ਠੀਕ ਹੈ ਜੀ ਬਿਲਕੁਲ ਆਮ ਵਰਕਰ ਹੈ ਸਾਰੇ ਫੈਕਟਰੀ ਦੇ ਵਰਕਰ ਆਪਾਂ ਇਕੱਠੇ ਹੋਏ ਆ ਜਿੰਨਾ ਤੱਕ ਹੋ ਸਦਾ ਉਹਨਾਂ ਤੱਕ ਅਸੀਂ ਕਰਾਂਗੇ ਬਸ ਬਹੁਤ ਧੱਕਾ ਆਮ ਪਾਰਟੀ ਨਾ ਕਰ ਦੇ ਇਹ ਇਸ ਮਾਰਚ ਦੇ ਨਾਲ ਆਮ ਲੋਕਾਂ ਤੱਕ ਕੀ ਮੈਸੇਜ ਜਾਏਗਾ ਤੇ ਕੀ ਲੱਗਦਾ ਕਿਸ ਨਾਲ ਸਰਕਾਰਾਂ ਤੇ ਦਬਾਅ ਬਣੇਗਾ ਬਹੁਤ ਜ਼ਿਆਦਾ ਬਣੇਗਾ ਜੀ ਥੋੜਾ ਬੁੱਤਾ ਨਹੀਂ ਬਹੁਤ ਆਮ ਆਮ ਬੰਦੇ ਵਰਕਰ ਦੇ ਕਰਕੇ ਹੀ ਇਹ ਪਾਰਟੀ ਬਣਦੀ ਹੈ ਕੋਈ ਵੀ ਚੀਜ਼ ਗਰੀਬ ਬੰਦਾ ਹੀ ਦਿੰਦਾ ਕਿ ਮੈਨੂੰ ਸੁੱਖ ਮਿਲੇ ਕੋਈ ਚੀਜ਼ ਸਾਨੂੰ ਸੁਵਿਧਾ ਮਿਲੇ ਪਰ ਇਹ ਆਮ ਪਾਰਟੀ ਨੂੰ ਹੀ ਦਵਾ ਰਹੇ ਆ ਗਰੀਬ ਬੰਦੇ ਨੂੰ ਧੱਕਾ ਕਰਦੇ ਬਿਲਕੁਲ ਜੋ ਇਹ ਤੁਹਾਡਾ ਮਾਰਚ ਆ ਇਸ ਵਿੱਚ ਕੋਈ ਮੰਤਰੀ ਜਾਂ ਕੋਈ ਐਮਐਲਏ ਵੀ ਆ ਰਿਹਾ ਜਾਂ ਸਿਰਫ ਵਰਕਰ ਹੀ ਨਹੀਂ ਜੀ ਆਪਾਂ ਵਰਕਰ ਸਾਰੇ ਜਿੰਨੇ तकरीबन ਟੋਟਲ ਜਿੰਨਾ ਜੋਰ-ਸ਼ੋਰ ਨਾਲ ਆਪਾਂ ਬਿਲਕੁਲ ਲੱਗੇ ਆਪਾਂ ਉਹ ਸਾਨੂੰ ਕਿਸੇ ਚੀਜ਼